ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ, ਨੌਂ ਵੱਜ ਚੁੱਕੇ ਨੇ ਤੇ ਮੈਂ ਇੱਧਰ ਰੈਡੀ ਕਰ ਲਿਆ ਆਪਣਾ ਬ੍ਰੇਕਫਾਸਟ। ਬਨਾਨਾ ਸਮੂਦੀ ਬਣਾਈ ਹੈ। ਬਹੁਤ ਟਾਈਮ ਤੋਂ ਦਿਲ ਕਰ ਰਿਹਾ ਸੀ, ਪਰ ਠੰਡ ਕਰਕੇ ਰੁਕੀ ਹੋਈ ਸੀ, ਪਰ ਅੱਜ ਮੈਂ ਕਿਹਾ ਰੁਕ ਨਹੀਂ ਹੁੰਦਾ। ਦੁੱਧ ਮੈਂ ਥੋੜ੍ਹਾ ਜਿਹਾ ਡੀਫਰੋਸਟ ਕਰ ਲਿਆ ਸੀ, ਠੰਡਕ ਜੋ ਉਤਾਰ ਲਈ ਸੀ, ਨਾਰਮਲ ਟੈਂਪਰੇਚਰ ਤੇ ਕਰਕੇ ਫਿਰ ਬਣਾਈ ਆ। ਤੇ ਇੱਧਰ ਦੂਜੀ ਫੈਮਿਲੀ ਦਾ ਬ੍ਰੇਕਫਾਸਟ ਤਿਆਰ ਕਰੂੰਗੀ। ਬ੍ਰੈਡ, ਇਹਦੇ ਵਿੱਚ ਸਬਜ਼ੀਆਂ ਚੌਪ ਕਰੀਆਂ ਪਈਆਂ ਨੇ, ਐਗਸ, ਬ੍ਰੈਡ ਆਮਲੇਟ, ਆਮਲੇਟ ਜਿਵੇਂ ਖਾਣਾ ਹੋਊ ਉਵੇਂ ਜਿਵੇਂ ਬਣਾ ਦਾਂਗੇ। ਤੇ ਹੁਣ ਆਪਣਾ ਬ੍ਰੇਕਫਾਸਟ ਕਰਦੇ ਹਾਂ। ਹੁਣ ਤਾਂ ਕੰਮ ਹੋ ਗਿਆ ਖਤਮ। ਅੱਜ ਮੈਂ ਆਪਣੇ ਹੇਅਰ ਵਾਸ਼ ਕੀਤੇ ਨੇ ਤੇ ਉਹ ਡਰਾਇਰ ਨਾਲ ਮੈਂ ਵਾਲ ਮੈਂ ਸੁਕਾਏ ਨਹੀਂ, ਹਾਲੇ ਟਾਈਮ ਨਹੀਂ ਲੱਗਿਆ ਸੀਗਾ। ਮੈਂ ਕਿਹਾ ਪਹਿਲਾਂ ਬ੍ਰੇਕਫਾਸਟ ਕਰ ਲਾਂ, ਉਸ ਤੋਂ ਬਾਅਦ ਸੁਕਾਉਂਗੀ, ਪਰ ਸਿਰ ਨੂੰ ਕਵਰ ਜ਼ਰੂਰ ਕਰ ਲਿਆ, ਠੰਡ ਬਹੁਤ ਜ਼ਿਆਦਾ ਹੈ ਨਾ। ਸਮੂਦੀ ਦਾ ਟੈਕਸਚਰ ਇੰਨਾ ਵਧੀਆ ਆਉਂਦਾ, ਇੰਨੀ ਜ਼ਿਆਦਾ ਯਮੀ ਲੱਗਦੀ ਹੈ ਨਾ, ਹੈਲਦੀ ਵੀ ਬਹੁਤ ਜ਼ਿਆਦਾ ਆ। ਸਪੂਨ ਲੈ ਲਾਂ। ਬਹੁਤ ਜ਼ਿਆਦਾ ਯਮੀ ਲੱਗਦੀ, ਬਹੁਤ ਜ਼ਿਆਦਾ। ਕਾਫੀ ਟਾਈਮ ਤੋਂ ਮੇਰਾ ਮਨ ਸੀ, ਫਿਰ ਮੈਂ ਸੋਚਦੀ ਬਿਮਾਰ ਨਾ ਹੋ ਜਾਂ, ਠੰਡ ਆ, ਠੰਡ ਅੱਜ ਬਣਾਈ ਦੀ। ਅੱਜ ਵੀ ਠੰਡ ਆ, ਧੁੰਦ ਪੂਰੀ ਹੈ। ਅੱਜ ਡੇਟ ਹੈਗੀ ਆ ਫਸਟ ਆਫ ਫੈਬਰੂਰੀ ਆ, ਹਾਂ, ਸੈਟਰਡੇ ਫਸਟ ਫੈਬਰੂਰੀ, ਇੱਕ ਫਰਵਰੀ ਹੋ ਗਈ ਅੱਜ। ਇੱਕ ਮਹੀਨਾ ਖਤਮ ਹੋ ਗਿਆ ਦੋ ਹਜ਼ਾਰ ਪੱਚੀ ਦਾ। ਐਂ ਸਾਲ ਭੱਜਿਆ ਜਾਂਦਾ, ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਲੰਘ ਜਾਂਦੇ ਨੇ, ਕਦੋਂ ਮਹੀਨੇ ਲੰਘ ਜਾਂਦੇ ਨੇ, ਹਨਾ। ਚਲੋ ਜੀ, ਬ੍ਰੇਕਫਾਸਟ ਕਰ ਲਈਏ। ਔਰ ਹੁਣ ਮੈਂ ਬਣਾ ਰਹੀ ਸੀ ਬ੍ਰੈਡ ਆਮਲੇਟ। ਬ੍ਰੈਡ ਆਮਲੇਟ ਦੇਖੋ, ਬਣਾਉਣ ਦਾ ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ ਨਾ, ਕਿਸੇ ਨੂੰ ਕਿਵੇਂ ਟੇਸਟ ਪਸੰਦ ਹੁੰਦਾ, ਕਿਵੇਂ ਕਿਸੇ ਨੂੰ। ਮੈਂ ਐਗਸ ਬੀਟ ਕਰਕੇ ਵਿੱਚ ਨਮਕ, ਮਿਰਚ, ਮਸਾਲੇ ਪਾ ਕੇ ਵੀ ਸਬਜ਼ੀਆਂ ਚੌਪ ਕਰਕੇ ਪਾਈਆਂ ਨੇ, ਬਿਲਕੁਲ ਬਰੀਕ ਕਰਕੇ ਸਬਜ਼ੀਆਂ ਚੌਪਰ ਵਿੱਚ ਉਹ ਪਾਈਆਂ ਨੇ। ਬਸ ਤਵੇ 'ਤੇ ਮੈਂ ਬਣਾ ਰਹੀ ਹਾਂ ਨੋਨ ਸਟਿਕ ਪੈਨ 'ਤੇ। ਥੋੜ੍ਹਾ ਜਿਹਾ ਮੈਂ ਨੀਚੇ ਐਗ ਪਾ ਲਿਆ, ਉੱਪਰ ਬ੍ਰੈਡ ਦਾ ਸਲਾਈਸ ਰੱਖ ਲਿਆ, ਉੱਪਰ ਫੇਰ ਬੱਚਾ ਜਿਹੜਾ ਐਗ ਪਾਤਾ। ਇਸ ਤਰ੍ਹਾਂ ਯਾਨੀ ਕਿ ਆਪਣਾ ਜਿਹੜਾ ਬ੍ਰੈਡ ਦਾ ਸਲਾਈਸ ਆ ਐਗ ਦੇ ਵਿੱਚ ਕਵਰ ਹੋ ਜਾਊਗਾ ਅਤੇ ਬ੍ਰੈਡ ਆਮਲੇਟ ਬਣ ਕੇ ਤਿਆਰ ਹੋ ਜੂ। ਅਤੇ ਕਈਆਂ ਨੂੰ ਖਾਣਾ ਪਸੰਦ ਹੁੰਦਾ, ਜਿਵੇਂ ਆਮਲੇਟ ਅਲੱਗ ਤੋਂ ਬਣਾਓ, ਉਹਨੂੰ ਬ੍ਰੈਡ ਦੇ ਵਿੱਚ ਤੁਸੀਂ ਸਟਫਿੰਗ ਲਾਈਕ ਸੈਂਡਵਿਚ ਵਾਂਗੂ ਵਿਚਾਲੇ ਸਟਫਿੰਗ ਰੱਖ ਲਓ, ਉੱਪਰ ਨੀਚੇ ਬ੍ਰੈਡ ਦਾ ਸਲਾਈਸ ਲਗਾ ਲਓ। ਮੈਨੂੰ ਉਵੇਂ ਅੱਛਾ ਲੱਗਦਾ। ਅਤੇ ਇਸ ਤਰੀਕੇ 'ਚ ਕੀ ਹੁੰਦਾ ਵੀ ਆਪਾਂ ਨੂੰ ਨਾ ਅੱਛੀ ਤਰ੍ਹਾਂ ਪਕਾਉਣਾ ਪੈਂਦਾ ਵੀ ਵਿੱਚੋਂ ਅੰਡਾ ਕੱਚਾ ਨਾ ਰਹਿ ਜੇ ਕਿਤੇ, ਨਹੀਂ ਉਹ ਫਿਰ ਕੱਚੇ ਦਾ ਟੇਸਟ ਆਈ ਜਾਂਦਾ ਹੁੰਦਾ, ਕਿਉਂਕਿ ਬ੍ਰੈਡ ਦੇ ਅੰਦਰ ਐਗ ਚਲਾ ਜਾਂਦਾ, ਬ੍ਰੈਡ ਐਬਜ਼ੋਰਬ ਕਰ ਲੈਂਦਾ। ਫਿਰ ਅੱਛੀ ਤਰ੍ਹਾਂ ਮੀਡੀਅਮ ਗੈਸ 'ਤੇ ਪਕਾਉਣਾ ਪੈਂਦਾ ਅਤੇ ਕੁਛ ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਜਾਂਦਾ। ਖਾਣ 'ਚ ਤਾਂ ਅੱਛਾ ਲੱਗਦਾ, ਸਬਜ਼ੀਆਂ ਵੀ ਇਹਦੇ ਵਿੱਚ ਆ ਗਈਆਂ, ਬ੍ਰੈਡ ਦਾ ਸਲਾਈਸ ਵੀ ਆ ਗਿਆ, ਐਗ ਵੀ ਆ ਗਿਆ, ਕਾਫੀ ਇਹ ਫੀਲਿੰਗ ਹੁੰਦਾ, ਪੇਟ ਭਰ ਜਾਂਦਾ। ਬਾਕੀ ਆਪਦੀ ਆਪਦੀ ਚੋਇਸ ਦਾ ਟੇਸਟ ਹੈ, ਬਣਾਉਣ ਦਾ ਤਰੀਕਾ ਅਲੱਗ ਹੈ, ਜਿਵੇਂ ਕੋਈ ਖਾਵੇ ਉਵੇਂ ਫਿਰ ਮੈਂ ਉਹਨੂੰ ਬਣਾ ਦੇਣੀ ਹੁੰਦੀ ਹਾਂ।
ਇੱਕ ਭੈਣ ਨੇ ਪ੍ਰਭਜੀਤ ਸੰਧੂ ਫਰੋਮ ਅੰਮ੍ਰਿਤਸਰ, ਉਹਨਾਂ ਦਾ ਕਮੈਂਟ ਆਇਆ ਸੀ ਕਿ ਦੀਦੀ ਮੇਰਾ ਨਾਮ ਲਿਓ ਵੀਡੀਓ ਵਿੱਚ। Thank you Prabhjeet Sandhu, ਬਹੁਤ ਬਹੁਤ thank you ਤੁਹਾਡਾ। ਸੌਰੀ ਮੈਂ ਲੇਟ ਹੋ ਗਈ ਤੁਹਾਡਾ ਨਾਮ ਲੈਂਦੀ ਲੈਂਦੀ, ਮੈਂ ਲਾਸਟ ਵੀਡੀਓ ਵਿੱਚ ਭੁੱਲ ਗਈ ਸੀ ਲੈਣਾ। So very very thank you, thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ, ਐਨੀ ਮੇਰੇ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਟਾਈਮ ਹੋ ਰਿਹਾ ਦੋ ਵਜੇ ਦਾ, ਦੋ ਵੱਜ ਚੁੱਕੇ ਨੇ। ਮੈਂ ਆਪਣਾ ਲੰਚ ਕਰ ਲਿਆ। ਲੰਚ ਕਰਕੇ ਮੈਂ ਕਰ ਰਹੀ ਹਾਂ ਸਬਜ਼ੀ ਦੀ ਤਿਆਰੀ, ਸ਼ਾਮ ਦੀ ਸਬਜ਼ੀ ਦੀ। ਪੱਤਾ ਗੋਭੀ ਚੌਪ ਕਰ ਰਹੀ ਹਾਂ, ਥੋੜ੍ਹੀਆਂ ਜਿਹੀ ਗਾਜਰਾਂ ਪਈਆਂ ਸੀ ਫਰਿੱਜ ਵਿੱਚ, ਉਹ ਲੈ ਕੇ ਆਈ ਹਾਂ, ਉਹ ਚੌਪ ਕਰਕੇ ਰੱਖੂੰਗੀ, ਕਿਉਂਕਿ ਫਿਰ ਸੋਚਣਾ ਪੈਂਦਾ ਵੀ ਸ਼ਾਮ ਨੂੰ ਕੀ ਬਣਾਵਾਂਗੇ। ਸ਼ਾਮ ਵਾਸਤੇ ਮੇਰੇ ਕੋਲ ਜਾਂ ਤਾਂ ਮਿਕਸ ਸਬਜ਼ੀ ਹੈ, ਗਾਜਰ, ਮਟਰ, ਆਲੂ ਅਤੇ ਪੱਤਾ ਗੋਭੀ ਮਿਕਸ ਕਰਕੇ ਬਣਾ ਲੂੰ, ਮਟਰ ਕੱਢੇ ਪਏ ਨੇ। ਦੂਜੀ ਆਪਸ਼ਨ ਹੈਗੀ ਐਗ ਕਰੀ ਦੀ, ਪਰ ਐਗ ਘਰੇ ਚਾਰ ਪੰਜ ਨੇ। ਦਵਿੰਦਰ ਨੂੰ ਕਿਹਾ ਹੋਇਆ ਵੀ ਤੁਸੀਂ ਲੈ ਕੇ ਆਇਓ, ਜੋ ਲੈ ਆਏ ਐਗ ਫਿਰ ਐਗ ਕਰੀ ਬਣਾ ਲਾਂਗੇ, ਸਬਜ਼ੀ ਸਵੇਰੇ ਬਣ ਜੂ, ਜਾਂ ਫਿਰ ਯੈਲੋ ਮੂੰਗੀ ਦਾਲ। ਇਹ ਤਿੰਨ ਆਪਸ਼ਨਸ ਮੈਂ ਡਿਸਾਈਡ ਕਰੇ ਨੇ ਸ਼ਾਮ ਵਾਸਤੇ, ਬਾਕੀ ਪੁੱਛ ਲਾਂਗੇ ਦਵਿੰਦਰ ਨੂੰ ਕਿ ਕੀ ਖਾਣਾ ਉਹਨੇ। ਕੁਛ ਵੀ ਮੈਂ ਬਣਾ ਲੂੰਗੀ ਇਹਨਾਂ ਚੋਂ, ਵੀ ਯਾਨੀ ਮੇਰੇ ਵੱਲੋਂ ਤਿਆਰੀ ਹੋਵੇ ਉਹ ਚੀਜ਼ ਦੀ, ਕਿਉਂਕਿ ਫਿਰ ਸਬਜ਼ੀ ਕੱਲ੍ਹ ਨੂੰ ਬਣ ਜੂਗੀ। ਪਰ ਆਪਦੇ ਵੱਲੋਂ ਤਿਆਰੀ ਕਰਨੀ ਜ਼ਰੂਰੀ ਹੈ ਨਾ, ਜਿਹੜੀ ਚੀਜ਼ ਆਪਾਂ ਹੈਗੀ ਆਪਣੇ ਕੋਲ, ਆਪਾਂ ਸੋਚ ਰਹੇ ਹਾਂ, ਉਹਦੀ ਕਟਿੰਗ ਚੌਪਿੰਗ ਕਰਕੇ ਰੱਖੀ ਪਈ ਹੋਵੇ, ਫਿਰ ਕੰਮ ਅੱਧਾ ਰਹਿ ਜਾਂਦਾ। ਨਾਲ ਮੈਂ ਕਿਹਾ ਪੱਤਾ ਗੋਭੀ ਨਹੀਂ ਖਰਾਬ ਹੋ ਗਈ, ਤਿੰਨ ਚਾਰ ਦਿਨ ਹੋ ਗਏ ਸੀ ਫੁੱਲ ਨੂੰ ਥੋੜ੍ਹਾ ਥੋੜ੍ਹਾ ਕਰਕੇ ਮੈਂ ਸੈਲਡ 'ਚ ਜਾਂ ਚੀਲੇ 'ਚ ਪਾ ਲੈਂਦੀ ਹੁੰਦੀ ਸੀ। ਹੁਣ ਮੈਂ ਕਿਹਾ ਇਹਦੀ ਸਬਜ਼ੀ ਬਣਾਈ ਚੱਲੇ ਫਰੈਸ਼, ਹੋਰ ਲੈ ਕੇ ਰੱਖਾਂਗੇ ਫਿਰ। ਫਿਰ ਸਬਜ਼ੀ ਕੱਟਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਥੋੜ੍ਹੀ ਜਿਹੀ, ਮੈਂ ਕੱਲ੍ਹ ਸ਼ੋਪਿੰਗ ਕਹਿ ਲਓ, ਘਰ ਦੇ ਦੋ ਚਾਰ ਚੀਜ਼ਾਂ ਖਰੀਦੀਆਂ ਸੀ ਕੱਲ੍ਹ ਸ਼ਾਮ ਜਿਹੇ ਨੂੰ, ਦਵਿੰਦਰ ਦਾ ਟਾਈਮ ਲੱਗਿਆ ਸੀ, ਉਦੋਂ ਜਾ ਕੇ ਆਈ ਸੀ ਬਾਜ਼ਾਰ, ਅਤੇ ਉਹ ਲੈਣਾ ਸੀ ਥੋੜ੍ਹਾ ਬਹੁਤਾ ਸਮਾਨ ਜਿਹਾ ਘਰ ਦਾ, ਉਹ ਲੈ ਕੇ ਆਇਆ, ਤੁਹਾਨੂੰ ਦਿਖਾਉਂਦੀ ਹਾਂ। ਫਿਰ ਮੈਂ ਪਹਿਲਾਂ ਸਬਜ਼ੀ ਚੌਪ ਕਰਕੇ ਰੱਖ ਲਾਂ। ਇੱਕ ਮੇਰੀ ਸਲਾਹ ਮੈਂ ਬੇਸਣ ਦੇ ਲੱਡੂ ਬਣਾ ਲਾਂ। ਮੇਰੇ ਕੋਲ ਨਾ ਦਰਦਰਾ ਬੇਸਣ ਪਿਆ ਹੈਗਾ ਥੋੜ੍ਹਾ ਜਿਹਾ, ਐਂ ਪਤਾ ਢਾਈ ਤਿੰਨ ਸੌ ਗ੍ਰਾਮ ਹੀ ਹੋਵੇ, ਅਤੇ ਉਹਨਾਂ ਕਿ ਮੈਂ ਦੂਜਾ ਨੋਰਮਲ ਬੇਸਣ ਪਾ ਕੇ ਉਹਦੇ ਲੱਡੂ ਬਣਾਉਂਗੀ, ਦੇਖਦੀ ਹਾਂ ਮੈਂ। ਤਾਂ ਹੀ ਮੈਂ ਕੰਮ ਖਤਮ ਕਰ ਰਹੀ ਪਹਿਲਾਂ ਵੀ ਸਬਜ਼ੀ ਚੌਪ ਕਰਕੇ ਰੱਖਦਾ। ਲੱਡੂਆਂ ਦੇ ਟਾਈਮ ਲੱਗਦਾ ਕਿਉਂਕਿ ਜ਼ਿਆਦਾ ਮਟੀਰੀਅਲ ਤਾਂ ਹੈ ਨਹੀਂ ਮੇਰੇ ਕੋਲ, ਬਹੁਤ ਥੋੜ੍ਹਾ ਜਿਹਾ। ਉਹ ਜੀ ਗਾਜਰਾਂ ਵੀ ਕੱਟ ਲਈਆਂ ਥੋੜ੍ਹੀਆਂ ਜਿਹੀਆਂ, ਪੱਤਾ ਗੋਭੀ ਕੱਟ ਲਿਆ, ਇੰਨੀ ਕੁ ਬਹੁਤ ਆ, ਹਜੇ ਵੀ ਬਚ ਗਈ ਇਹਦੇ ਵਿੱਚੋਂ। ਜ਼ਿਆਦਾ ਕੱਟੂੰਗੀ ਫਿਰ ਜ਼ਿਆਦਾ ਹੋ ਜੂ, ਇੰਨੀ ਸਬਜ਼ੀ ਸਾਡੇ ਲੱਗਣੀ ਨਹੀਂ ਹੈ ਨਾ, ਤੂੰ ਤਾਂ ਕੱਚਾ ਪਿਆ ਰਵੇ। ਬਣੀ ਹੋਈ ਮਸਾਲੇ ਲ ਕਰਾਂਗੇ, ਪਾਵਾਂਗੇ, ਗੈਸ ਮਚਾਵਾਂਗੇ, ਇੰਨੀ ਸਬਜ਼ੀ ਨਾਲ ਸਵਾਦ ਨਹੀਂ ਬਣਦੀ। ਇਸ ਕਰਕੇ ਜਿੰਨੀ ਕੁ ਮੈਨੂੰ ਲੋੜ ਸੀ ਉਨੀ ਕੱਟੀ ਆ। ਇੰਨੀਆਂ ਕੁ ਗਾਜਰਾਂ ਨੇ, ਮਟਰ ਕੱਢੇ ਪਏ ਨੇ, ਆਲੂ ਕੱਟ ਲਾਂਗੇ ਟਾਈਮ 'ਤੇ। ਤੇ ਮੈਂ ਸਮਾਨ ਰੱਖਿਆ ਮੈਂ ਕਿਚਨ ਵਿੱਚ। ਸਾਡੇ ਨਾ ਬਹੁਤ ਸਾਰੇ ਪੀਲਰ ਆਏ ਗੁੰਮੇ ਨੇ, ਜਿਵੇਂ ਗਾਜਰਾਂ ਛਿਲਕਾ ਹੁੰਦਾ। ਮੇਰੇ ਕੋਲ ਪਹਿਲਾਂ ਪੀਲਰ ਸੀ ਔਰੇਂਜ ਕਲਰ ਦਾ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸਪੀਡ ਬਣਦੀ ਸੀ ਉਹ ਨਾਲ ਸਬਜ਼ੀ ਛਿੱਲਣ ਦੀ। ਔਰੇਂਜ ਕਲਰ ਦਾ ਉਹਦਾ ਉਹ ਪੀਲਰ ਸੀਗਾ ਅਤੇ ਮੈਂ ਗਾਜਰਾਂ ਵਿੱਚ ਮੈਂ ਸੁੱਟ ਤੇ ਦੋ ਸੁੱਟ ਤੇ, ਇੱਕ ਵਾਰ ਇੱਕ ਗਿਆ, ਇੱਕ ਵਾਰ ਇੱਕ ਗਿਆ, ਪਤਾ ਨਹੀਂ ਲੱਗਦਾ ਜਦੋਂ ਆਪਾਂ ਵਿੱਚ ਐਂ ਰੱਖ ਦਿੰਦੇ ਛਿੱਲ ਕੇ, ਹੈ ਨਾ। ਅਤੇ ਕੱਲ੍ਹ ਮੈਨੂੰ ਉਹ ਪੀਲਰ ਉਹਦੇ ਨਾਲ ਦੇ ਸੇਮ ਮਿਲੇ ਨੇ। ਇੰਨੀ ਵਾਰ ਪਤਾ ਕਰ ਲਿਆ ਸੀ ਮੈਂ, ਇੰਨੀ ਵਾਰ ਪਤਾ ਕਰ ਲਿਆ ਸੀ, ਪਰ ਉਹਦੇ ਨਾਲ ਦਾ ਪੀਲਰ ਨਹੀਂ ਮੈਨੂੰ ਮਿਲਿਆ। ਦੋ ਤਿੰਨ ਪੀਲਰ ਲਿਆ ਕੇ ਹੋਰ ਘਰੇ ਜਮ੍ਹਾਂ ਕਰ ਲਏ, ਉਹ ਬਿਲਕੁਲ ਕੰਮ ਦੇ ਨਹੀਂ ਹੈਗੇ। ਥੋੜ੍ਹਾ ਜਿਹਾ ਆਹ ਕੰਮ ਦਾ, ਪਰ ਮੈਨੂੰ ਇੰਨਾ ਜ਼ਿਆਦਾ ਇਹਨਾਂ ਉਹ ਨਹੀਂ ਲੱਗਦਾ ਛਿੱਲਣਾ, ਕੰਫਰਟੇਬਲ ਨਹੀਂ ਲੱਗਦਾ। ਉਹ ਮੈਨੂੰ ਕੱਲ੍ਹ ਮਿਲ ਗਏ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਥੱਲੇ ਆਹ ਕੱਪੜਾ ਵਿਛਾਇਆ ਸੀ ਐਕਸਟਰਾ ਚਾਦਰ 'ਤੇ ਵੀ ਕੁਛ ਗਿਰੂ ਤਾਂ ਇਹਦੇ ਉੱਪਰ ਹੀ ਗਿਰੂਗਾ।
ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਦਾ ਆਪਣੀ ਸ਼ਾਪਿੰਗ। ਹੁਣ ਆਪਣੇ ਭੈਣਾਂ ਨੂੰ ਘਰ ਦੇ ਸਮਾਨ ਦਾ ਬਾਹਲਾ ਹੀ ਰਹਿੰਦਾ ਹਨਾ, ਕਈ ਵਾਰ ਕੋਈ ਚੀਜ਼ ਦੀ ਲੋੜ ਹੁੰਦੀ ਆਪਾਂ ਨੂੰ ਦੇਖ ਕੇ ਆਈਡੀਆ ਆ ਜਾਂਦਾ ਜਾਂ ਆਪਾਂ ਸਸਤੀ ਮਹਿੰਗੀ ਦਾ ਪਤਾ ਲੱਗ ਜਾਂਦਾ। ਪਹਿਲਾਂ ਦਿਖਾ ਦਾਂਗੀ। ਸਭ ਤੋਂ ਪਹਿਲਾਂ ਤਾਂ ਮੈਂ ਲੈ ਕੇ ਆਈ ਹਾਂ ਆਹ ਟਰੇ ਪਲਾਸਟਿਕ ਦੀ, ਉਹਦੇ ਵਾਸਤੇ ਚਿਮਨੀ ਦਾ ਫਿਲਟਰ ਧੋਣ ਵਾਸਤੇ ਲੈ ਕੇ ਆਈ ਹਾਂ, ਕਿਉਂਕਿ ਉਹ ਬਾਹਰ ਟੱਬ ਵੀ ਜਦ ਗਰਮ ਪਾਣੀ ਪਾਉਂਦੇ ਸੀ ਠੰਡਾ ਹੋ ਜਾਂਦਾ ਸੀ ਪਾਣੀ, ਹਵਾ ਜਿਹੀ ਨਿਕਲ ਜਾਂਦੀ ਸੀ ਪਾਣੀ ਦੇ, ਉਹਨਾਂ ਪਾਣੀ ਗਰਮ ਪਾ ਕੇ ਵੀ ਕੰਮ ਨਹੀਂ ਕਰਦਾ ਸੀ। ਔਰ ਆਹ ਟਰੇ ਫਿਲਟਰ ਵੀ ਇਹਦੇ ਵਿੱਚ ਆ ਗਿਆ ਤੇ ਆਹ ਟਰੇ ਵੀ ਸਾਡੀ ਕਿਚਨ ਸਿੰਕ ਵਿੱਚ ਬਹੁਤ ਵਧੀਆ ਵਿੱਚ ਫਿੱਟ ਆ ਗਈ। ਖਾਲੀ ਵੀ ਇੰਨੀ ਸਿੰਕ ਸਾਈਡ ਤੇ ਜਗ੍ਹਾ ਰਹਿ ਜਾਂਦੀ ਹੈ, ਆਰਾਮ ਨਾਲ ਆ ਗਈ ਉਹਦੇ ਵਿੱਚ। ਇਹਦੇ ਵਿੱਚ ਫਿਲਟਰ ਵੀ ਵਾਸ਼ ਹੋ ਜਾਊਗਾ ਤੇ ਟਰੇ ਸਿੰਕ ਦੇ ਵਿੱਚ ਵੀ ਟਿਕ ਜੂ। ਗੀਜ਼ਰ ਤੋਂ ਗਰਮ ਪਾਣੀ ਲੈ ਕੇ ਆਪਾਂ ਇੱਥੇ ਹੀ ਧੋ ਸਕਦੇ ਹਾਂ। ਆਹ ਹੋ ਗਈ ਟਰੇ। ਫਿਰ ਤੁਸੀਂ ਨਹੀਂ ਯੂਜ਼ ਕਰ ਰਹੇ ਇਹਨੂੰ ਹੋਰ ਪਰਪਸ ਲਈ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਆਪਾਂ ਸਬਜ਼ੀਆਂ ਵਾਸ਼ ਕਰਨੀਆਂ ਨੇ ਉਵੇਂ ਵੀ ਵਾਸ਼ ਕਰ ਸਕਦੇ ਹਾਂ ਇਹਦੇ ਵਿੱਚ। ਜੇ ਕੋਈ ਗੈਸਟ ਜ਼ਿਆਦਾ ਆ ਗਿਆ ਆਪਣੇ ਕੋਲ, ਕਰੋਕਰੀ ਜ਼ਿਆਦਾ ਇਕੱਠੀ ਹੋ ਜਾਂਦੀ ਇੱਕ ਸਾਈਡ ਤੇ, ਆਪਾਂ ਗਲਾਸ ਕੋਈ ਹੈ ਨਾ ਕੋਈ ਦੂਸਰੇ ਸੈਰਾਮਿਕ ਦੇ ਕੋਈ ਬਾਊਲ ਪਲੇਟਾਂ ਅਲੱਗ ਤੋਂ ਇਹਦੇ ਵਿੱਚ ਵੀ ਆਪਾਂ ਰੱਖ ਸਕਦੇ ਹਾਂ, ਇਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ। ਇਹ ਨਹੀਂ ਇਕੱਲਾ ਚਿਮਨੀ ਵਾਸਤੇ ਹੀ ਆ ਇਹ। ਤੇ ਦੋ ਮਾਈਕਰੋਫਾਈਬਰ ਦੇ ਟੋਵਲ, ਇਹਨਾਂ ਦਾ ਐਕਚੁਅਲ ਪ੍ਰਾਈਸ ਮੈਨੂੰ ਇਹ ਕਿੰਨੇ ਦੀ ਆ, ਇਹ ਇੱਕ ਸੌ ਨੱਬੇ ਦੀ ਦਿੱਤੀ ਇਹਨਾਂ ਨੇ, ਇੱਕ ਸੌ ਨੱਬੇ ਵਨ ਨਾਈਨਟੀ ਦੀ। ਆ ਇੱਕ ਸੌ ਦਸ ਦਾ ਦੋ ਮਾਈਕਰੋਫਾਈਬਰ ਵਾਲੇ ਟੋਵਲ ਦਾ ਪੇਅਰ ਆਇਆ। ਇੱਕ ਆਹ ਆ ਤਾਂ ਫਿਫਟੀ ਰੁਪੀਸ ਦਾ ਹੁੰਦਾ, ਉਹਦਾ ਜਿਹੜਾ ਹੈਲਪਰ ਕਰਦੀ ਆ ਨਾ ਕਲੀਨਿੰਗ ਵਿੰਡੋਜ਼ ਵਗੈਰਾ ਡਸਟਰ ਨਾਲ, ਉਹ ਖਰਾਬ ਹੋ ਗਿਆ ਸੀਗਾ ਉਹ ਆ। ਇੱਕ ਲਿਆਂਦੀ ਮਿਲਟਨ ਦੀ ਥਰਮੋ ਸਟੀਲ ਦਾ ਲਿਆਂਦਾ, ਇਨਸੂਲੇਟਡ ਫਲਾਸਕ ਲਿਆਂਦੀ ਆ, ਥਰਮੋਸ ਕਹਿ ਲਓ ਤੁਸੀਂ। ਇੱਕ ਲੀਟਰ ਦਾ ਤਾਂ ਸਾਡੇ ਕੋਲ ਜੱਗ ਪਿਆ, ਥਰਮਸ ਪਈ ਇੱਕ ਲੀਟਰ ਵਾਲੀ ਤਾਂ, ਪਰ ਉਹ ਛੋਟੀ 'ਚ ਹੈ ਨਹੀਂ ਸੀ, ਘੱਟ ਕੁਆਂਟਿਟੀ ਵਿੱਚ ਨਹੀਂ ਹੈਗੀ, ਸੋ ਆਹ ਵਾਲੀ ਲੈ ਕੇ ਆਏ ਹਾਂ। ਹੱਥ ਤਾਂ ਕਿਸੇ ਅੰਦਰ ਨਹੀਂ ਆਉਂਦਾ ਸੀ। ਮੈਂ ਪਹਿਲਾਂ ਮੈਂ ਇਹ ਕੋਸ਼ਿਸ਼ ਦੇਖੀ ਉੱਥੇ ਕਰੀ ਵੀ ਕਿਸੇ ਦੇ ਅੰਦਰ ਹੱਥ ਚੱਲ ਜੂ, ਸਾਫ਼ ਹੋ ਜੂ, ਨਹੀਂ ਆਉਂਦਾ। ਇਹ ਉਹ ਇੱਕ ਲੀਟਰ ਵਾਲੀ ਜਾਊਗਾ, ਇਹਦੇ ਵਿੱਚ ਨਹੀਂ ਹੱਥ ਨਹੀਂ ਆਉਂਦਾ। ਔਰ ਥਰਮ ਇਹਦੇ ਮਿਲਟਨ ਦੀਆਂ ਬੋਟਲਸ ਦੇ ਵਿੱਚ ਤਾਂ ਬਿਲਕੁਲ ਨਹੀਂ ਆਉਂਦਾ। ਇੱਕ ਤਿੰਨ ਸੌ ਐਮ ਐਲ ਵਾਲੀ ਸੀ, ਇੱਕ ਆਹ ਹਾਫ ਲੀਟਰ ਵਾਲੀ ਸੀ। ਮੈਂ ਕਿਹਾ ਤਿੰਨ ਸੌ ਵਾਲੀ ਤਾਂ ਜ਼ਿਆਦਾ ਛੋਟੀ ਹੋ ਜੂਗੀ ਫਿਰ ਵੀ, ਚਲੋ ਆਹ ਲੈ ਜਾਂਦੇ ਹਾਂ ਪੰਜ ਸੌ ਐਮ ਐਲ ਵਾਲੀ। ਇਹ ਹੋ ਗਈ। ਇਹਦੇ ਉੱਪਰੋਂ ਐਂ ਵੀ ਖੁੱਲਦਾ, ਉਰੇ ਦੱਸ ਕੀ ਪਾਵਾਂਗੇ, ਉਰੇ ਕੀ ਪਾਵਾਂ, ਕੀ ਪਾ ਸਕਦੇ ਪਤਾ ਨਹੀਂ ਕਾਹਦੇ ਵਾਸਤੇ ਆ। ਤਾਂ ਇਹਦਾ ਪ੍ਰਾਈਸ ਹੈਗਾ ਸੈਵਨ ਹੰਡਰਡ ਸੈਵਨਟੀ ਫਾਈਵ, ਇਹਦਾ ਪ੍ਰਾਈਸ ਹੈ ਸੱਤ ਸੌ ਪਝੱਤਰ ਇਹਦੇ ਲਿਖਿਆ ਹੋਇਆ, ਪਰ ਇਹ ਪਤਾ ਨਹੀਂ ਦਵਿੰਦਰ ਛੇ ਸੌ ਦੀ ਕਹਿੰਦੇ ਸੀਗੇ ਕਿ ਸਾਢੇ ਛੇ ਸੌ ਦੀ ਕਹਿੰਦੇ ਸੀ, ਕੁਛ ਐਂ ਆਈ ਆ। ਉਹਨਾਂ ਗੱਲ ਕਰੀ ਜਾਂਦੇ ਸੀ ਵੀ ਛੇ ਸੌ ਦੀ ਲਾਈ ਆ ਕਿ ਸਾਢੇ ਛੇ ਸੌ ਦੀ ਲਾਈ ਆ, ਇੰਨੇ ਕੁ ਦੇ ਕਰੀਬ ਆਈ ਆ ਵਾਲੀ। ਆਹ ਤਾਂ ਹੋ ਗਈ ਇੱਕ ਸ਼ੋਪਿੰਗ। ਦੂਜੀ ਸ਼ੋਪਿੰਗ ਮੈਂ ਤੁਹਾਨੂੰ ਦਿਖਾਉਂਦੀ ਸਟੀਲ ਦੇ ਭਾਂਡਿਆਂ ਦੀ। ਘਰ ਦੀ ਸ਼ੋਪਿੰਗ ਨੇ ਆਪਾਂ ਪੂਰੀ ਹੁੰਦੀ ਨਹੀਂ ਹੁੰਦੀ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਦੇਖੋ ਤੁਸੀਂ, ਮੈਂ ਲੈ ਕੇ ਆਈ ਹਾਂ ਪਰਾਂਤ ਸਟੀਲ ਦੀ, ਕਿਉਂਕਿ ਮੈਨੂੰ ਦੋ ਚਾਰ ਕਮੈਂਟ ਆਉਂਦੇ ਤੁਸੀਂ ਪਲਾਸਟਿਕ ਦੇ ਬਾਉਲ 'ਚ ਆਟਾ ਕਿਉਂ ਗੁੰਨਦੇ ਹੋ, ਕਿਉਂ ਗੁੰਨਦੇ ਹੋ। ਮੇਰੇ ਕੋਲ ਪਰਾਂਤ ਸਟੀਲ ਦੀ ਆ ਸੀ ਘਰੇ ਪਹਿਲਾਂ, ਦੇਖੋ ਕਿੰਨੀ ਵੱਡੀ ਆ। ਆਟਾ ਸਾਡਾ ਸਿਰਫ ਇੰਨਾ ਕੁ ਹੁੰਦਾ। ਫਿਰ ਦਵਿੰਦਰ ਕਹਿੰਦੇ ਤਾਜ਼ਾ ਗੁੰਨਿਆ ਕਰ ਆਟਾ, ਵੀ ਦੋ ਦੂਜੀ ਵਾਰ ਨਾ ਉਹ ਸੇਮ ਪਕਾਇਆ ਕਰ, ਬਚ ਜਾਂਦਾ, ਮਿਣ ਕੇ ਤਾਂ ਗੁੰਨਿਆ ਨਹੀਂ ਜਾਂਦਾ ਹਨਾ। ਆਹ ਤਾਂ ਬਹੁਤ ਵੱਡੀ ਆ, ਐਂ ਲੱਗਦਾ ਸੂਈ ਪਰਾਂਤ ਹੀ ਲਵੇਟਦਾ ਵੀ ਆਟਾ ਤਾਂ ਸਿਰਫ ਇੰਨਾ ਕੁ ਹੀ ਹੁੰਦਾ ਗਾ।
ਫਿਰ ਦਵਿੰਦਰ ਕਹਿੰਦੇ ਤੁਸੀਂ ਹੋਰ ਲੈ ਲਓ, ਛੋਟੀ ਸਾਈਜ਼ 'ਚ ਲੈ ਲਓ। ਜਾਂ ਮੇਰੇ ਕੋਲ ਬਹੁਤ ਜ਼ਿਆਦਾ ਇੰਨੀ ਕੁ ਸੀ, ਉਹ 'ਚ ਆਟਾ ਊਂ ਬਾਹਰ ਖਿੰਡਦਾ ਸੀ, ਪਰੌਂਠੇ ਪਰੌਂਠੇ ਬਣਾਉਣੇ ਸੀ, ਮੂਲੀਆਂ ਮੇਥੇ ਗੁੰਨਣੇ ਸੀ, ਉਹ 'ਚ ਨਹੀਂ ਗੁੰਨ ਹੁੰਦਾ ਸੀ, ਹੈ ਨਾ। ਫਿਰ ਮੈਂ ਆਹ ਪਰਾਂਤ ਲੈ ਕੇ ਆਈ ਹਾਂ, ਇਹਦਾ ਮੈਨੂੰ ਸਾਈਜ਼ ਠੀਕ ਲੱਗਿਆ, ਇਹਦੇ ਨਾਲੋਂ ਤਾਂ ਫਰਕ ਆ। ਆਹ ਦੇਖੋ, ਇਹਦੇ ਨਾਲ ਤਾਂ ਬਹੁਤ ਫਰਕ ਆ। ਨਾਮ ਲਿਖਾਉਣਾ ਭੁੱਲ ਗਈ ਮੈਂ ਤੇ ਘਰੇ ਆ ਕੇ ਯਾਦ ਆਇਆ ਵੀ ਨਾਮ ਲਿਖਾ ਲਈਏ। ਕਈ ਵਾਰ ਨਾ ਕੋਈ ਕਿਸ- ਕਿਸੇ ਦੇ ਹੁੰਦਾ ਗਾ ਪ੍ਰੋਗਰਾਮ ਵਗੈਰਾ, ਕੋਈ ਪਾਠ ਹੁੰਦਾ, ਕਈ ਵਾਰ ਨਾ ਕਿਸੇ ਦੇ ਕੋਈ ਦਿਨ ਸੁੱਧ ਹੁੰਦਾ, ਤਾਂ ਅਗਲਾ ਮੰਗ ਕੇ ਲੈ ਜਾਂਦੇ ਨੇ। ਫਿਰ ਮੈਂ ਉਹ ਜੋ ਇੰਨੀਆਂ ਪਰਾਂਤਾਂ ਇਕੱਠੇ ਹੁੰਦੇ ਨੇ, ਕਹਿੰਦੇ ਉਹਦੀ ਪਛਾਣ ਲਓ, ਫਿਰ ਭੁੱਲ ਜਾਈਦਾ ਵੀ ਕਿਹੜੀ ਸੀ। ਆਹ ਪਰਾਂਤ ਕੋਈ ਮੰਗ ਕੇ ਲੈ ਗਿਆ ਸੀ ਸਾਡੀ। ਤੇ ਪਰਾਂਤ ਸਾਡੀ ਇੰਨੀ ਵਧੀਆ ਚਮਕ ਸੀ, ਸ਼ਾਈਨਿੰਗ ਸੀ, ਜੋ ਲੈਣ ਗਏ ਮੈਨੂੰ ਪਛਾਣ ਨਾ ਆਵੇ ਪਰਾਂਤ ਦੀ ਵੀ ਸਾਡੀ ਪਰਾਂਤ ਕਿਹੜੀ ਹੋਈ। ਇਹ ਤਾਂ ਹੋਰ ਹੀ ਪਤਾ ਨਹੀਂ ਅੱਗ ਤੇ ਧਰ ਕੇ ਨੀਲੀ ਨੀਲੀ ਜਿਹੀ ਕਰੀ ਪਈ, ਮੈਨੂੰ ਤਾਂ ਪਛਾਣ 'ਚ ਹੀ ਨਾ ਆਵੇ ਵੀ ਇਹ ਸਾਡੀ ਪਰਾਂਤ ਆ। ਮਸਾਂ ਮੈਂ ਸਿਆਣੀ। ਦੋਨੇ ਲੈ ਕੇ ਆਉਂਗੀ, ਵੱਡੇ ਭਾਂਡੇ ਤੇ ਨਾਮ ਹੋਣਾ ਚਾਹੀਦਾ ਗਾ, ਫਟਾਫਟ ਅਗਲਾ ਆਪਦਾ ਭਾਂਡਾ ਪਛਾਣ ਲੈਂਦਾ ਗਾ। ਇਹ ਲੈ ਕੇ ਜਾਊਂਗੀ ਮੈਂ। ਇਹ ਹੋ ਗਿਆ। ਇਸ ਤੋਂ ਬਿਨਾਂ ਇੱਕ ਚਿਮਟਾ, ਸਾਡੀ ਬਾਹਰ ਵਾਲੀ ਕਿਚਨ ਵਾਲਾ ਚਿਮਟਾ, ਜੋ ਬੇਬੀ ਦੀ ਡੈਥ ਹੋਈ ਆ, ਫੁੱਲਾਂ ਵਾਲੇ ਦਿਨ ਬਾਹਰ ਰੋਟੀ ਪਕਾਉਂਦੇ ਸੀ, ਉੱਥੇ ਲੈ ਗਏ ਤੇ ਗੁਰਦੁਆਰੇ ਵਾਲੇ ਭਾਂਡੇ ਦੇ ਵਿੱਚ ਚਲਾ ਗਿਆ। ਕੁਛ ਗੁਰਦੁਆਰੇ ਤੋਂ ਭਾਂਡੇ ਆਏ ਸੀ, ਉਹਨਾਂ ਦੇ ਵਿੱਚ ਚਲਾ ਗਿਆ। ਤੇ ਫਿਰ ਉੱਧਰ ਵੀ ਅਸੀਂ ਸੈੱਟ ਬਣਾ ਕੇ ਰੱਖਿਆ ਹੋਇਆ ਸਾਰਾ। ਫਿਰ ਇੱਕ ਚਿਮਟੇ ਵਿੱਚ ਤੁਸੀਂ ਅੰਦਰ ਭੱਜੇ, ਫਿਰ ਅੰਦਰ ਆ ਚੱਕੋ, ਬਾਹਰੋਂ ਅੰਦਰ ਲਿਆਓ, ਹੈ ਨਾ, ਫਿਰ ਉਹ ਇੱਕ ਸੈਪਰੇਟ ਹੀ ਠੀਕ ਰਹਿੰਦਾ। ਤੇ ਦੋ ਆ ਪੀਲਰ, ਆਹ ਵਾਲੇ ਪੀਲਰ ਇੰਨੇ ਜ਼ਿਆਦਾ ਵਧੀਆ ਨੇ, ਇੰਨੇ ਜ਼ਿਆਦਾ ਵਧੀਆ ਨੇ ਨਾ ਇਹ। ਆਹ ਮੈਂ ਕਿੱਦੇ ਦੀ ਲੱਭ ਰਹੀ ਸੀ, ਕਿੱਦੇ ਦੀ। ਕੱਲ੍ਹ ਮੈਂ ਹਰ ਵਾਰ ਜਦੋਂ ਭਾਂਡੇ ਵਾਲੀ ਦੁਕਾਨ 'ਤੇ ਆਉਂਦੀ ਸੀ, ਮੈਂ ਪੁੱਛਦੀ ਪੁੱਛਦੀ ਸੀ, ਪੀਲਰ ਆ ਗਏ, ਪੀਲਰ ਆ ਗਏ, ਦੇਖਾਂ ਤੁਹਾਡੇ ਕੋਲ ਕਿਹੜੇ ਪੀਲਰ ਆਏ ਨੇ। ਕੱਲ੍ਹ ਮੈਨੂੰ ਆਹ ਮਿਲ ਗਏ, ਫਿਰ ਮੈਂ ਦੋ ਲੈ ਲਏ। ਦਵਿੰਦਰ ਕਹਿੰਦੇ ਦੋ ਚਾਰ ਹੋਰ ਲੈ ਲਾਂਗੇ ਹੁਣ ਤਾਂ। ਮੈਂ ਕਿਹਾ ਇੰਨੇ ਮੈਂ ਕੀ ਕਰਨੇ ਨੇ। ਇਹ ਮੈਂ ਪੀਲਰ ਮੈਂ ਯੂਜ਼ ਕਰ ਰਹੀ ਹਾਂ ਦੋ ਹਜ਼ਾਰ ਪੰਜ ਤੋਂ, ਦੋ ਹਜ਼ਾਰ ਛੇ ਤੋਂ ਯੂਜ਼ ਕਰ ਰਹੀ ਹਾਂ। ਇੰਨਾ ਵਧੀਆ ਇਹਨਾਂ ਦਾ ਆਹ ਵਾਲੀ ਸ਼ੇਪ ਆ ਨਾ, ਐਂ ਬਣੀ ਹੋਈ ਆ ਉੱਪਰ ਬ੍ਰਿਜ ਵਾਂਗੂ, ਮੁੱਠੀ ਦੇ ਹਿਸਾਬ ਨਾਲ, ਜਿਵੇਂ ਆਪਾਂ ਮੁੱਠੀ 'ਚ ਲੈਂਦੇ ਹਾਂ ਐਵੇਂ ਵੀ ਆਪਣੇ ਫਿੰਗਰਸ ਇੱਥੇ ਗ੍ਰਿਪ ਵਧੀਆ ਆ ਜਾਏ, ਐਂ ਫੜ ਕੇ ਆ ਦੇਖੋ ਐਂ ਬਣੀ ਹੋਈ ਆ, ਚੁੱਭਦਾ ਨਹੀਂ ਹੱਥ ਵਿੱਚ, ਰਾਊਂਡ ਸ਼ੇਪ ਆ, ਬਹੁਤ ਕੰਫਰਟੇਬਲ ਆ, ਹੱਥ ਨੂੰ ਚੁੱਭਦਾ ਨਹੀਂ। ਤੁਸੀਂ ਕਿੰਨੀ ਸਬਜ਼ੀ ਛਿੱਲ ਲਓ ਇਹਨਾਂ, ਸਪੀਡ ਵੀ ਬਣਦੀ ਆ, ਬਹੁਤ ਲਾਈਟ weight ਆ। ਜਿਹੜੀ ਆਹ ਪਲਾਸਟਿਕ ਲੱਗੀ ਹੋਈ ਨਾ, ਬਹੁਤ ਹਲਕੀ ਆ, ਭਾਰੀ ਜਿਹੀ ਲੱਗਦੀ ਤੁਹਾਨੂੰ। ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਪੀਲਰ ਆ। ਮੈਂ ਕਿੱਦੇ ਦਾ ਲੱਭ ਰਹੀ ਸਾਹ ਵਾਲਾ, ਨੋਵਾ ਦਾ। ਇਹ ਵਾਲੇ ਆਏ ਨੇ ਆ, ਇੱਕ ਮੈਂ ਲਗਾ ਲਊ, ਇੱਕ ਮੈਂ ਰੱਖ ਦੂੰਗੀ। ਇਸ ਵਾਰ ਫਿਰ ਮੈਂ ਰੰਗ ਔਰੇਂਜ ਕਲਰ ਦਾ ਲੈ ਕੇ ਆਈ। ਮੈਂ ਕਿਹਾ ਔਰੇਂਜ ਮੇਰੇ ਕੋਲ ਪਹਿਲਾਂ ਰਹੇ ਹੀ ਨਹੀਂ ਹੈਗੇ, ਗਾਜਰਾਂ ਦੇ ਛਿਲਕਿਆਂ ਦਿਖਦੇ ਨਹੀਂ ਹੈਗੇ, ਇਸ ਕਰਕੇ ਮੈਂ ਆਹ ਵਾਲੇ ਕਲਰ ਲੈ ਕੇ ਆਈ ਹਾਂ। ਸੋ ਪਰਾਂਤ ਆਈ ਆ ਦੋ ਸੌ ਸੱਠ ਦੀ। ਇੱਦੋਂ ਇੱਕ ਵੱਡਾ ਨੰਬਰ ਮੈਂ ਦੇਖਿਆ ਸੀ ਸੋਲਾਂ ਨੰਬਰ ਆ, ਪੰਦਰਾਂ ਨੰਬਰ ਵੀ ਦੋ ਸੌ ਸੱਠ ਦੀ ਸੀ, ਇਹ ਵੀ ਦੋ ਸੌ ਸੱਠ ਦੀ। ਫਿਰ ਮੈਂ ਕਿਹਾ ਇੱਕ ਨੰਬਰ ਵੱਡਾ ਹੀ ਲੈ ਲੈਂਦੇ ਹਾਂ, ਬਾਹਲੀ ਛੋਟੀ ਵੀ ਨਹੀਂ ਲਈਏ। ਚਾਲੀ ਰੁਪਏ ਦਾ ਚਿਮਟਾ, ਚਾਲੀ ਦਾ ਆਇਆ ਮੈਨੂੰ ਲੱਗਦਾ, ਤੀਹ ਪਤਾ ਨਹੀਂ ਚਾਲੀ ਕੁ ਦਾ, ਇੰਨੇ ਕੁ ਦਾ ਹੀ ਆਇਆ। ਚਾਲੀ ਚਾਲੀ ਦੇ ਪੀਲਰ।
ਇਹ ਹੋ ਗਈ ਮੇਰਾ ਸ਼ੋਪਿੰਗ ਇੰਨੀ ਕੁ ਕੱਲ੍ਹ। ਇਹ ਸਮਾਨ ਫਿਰ ਜ਼ਰੂਰੀ ਹੋ ਜਾਂਦਾ ਘਰੇ, ਜਿਹਦੇ ਬਿਨਾਂ ਨਹੀਂ ਸਰਦਾ, ਜਿਹੜੀ ਚੀਜ਼ ਦੀ ਲੋੜ ਆ ਫਿਰ ਉਹ ਲਿਆਉਣੀ ਪੈਂਦੀ ਆ। ਚਲੋ ਜੀ, ਹੁਣ ਮੈਂ ਇਹਨਾਂ ਨੂੰ ਰੱਖਦਾ ਆਪਾਂ ਆਪਣੀ ਥਾਂ 'ਤੇ, ਪਰਾਤ ਮੈਂ ਵਾਸ਼ ਕਰਦਾ, ਵਾਸ਼ ਕਰਕੇ ਕਿਚਨ 'ਚ ਲਗਾ ਲਈਏ। ਗਰਮ ਕਰਕੇ ਪਹਿਲਾਂ ਸਟਿੱਕਰ 'ਚ ਲਾ ਦਾਂ ਇਹਦੇ, ਮੈਂ ਗਰਮ ਕਰਕੇ ਤਾਰਦੀ ਹਾਂ।
ਜੋ ਜੀ ਇੱਧਰ ਆਪਾਂ ਰੱਖ ਲਈ ਕੜਾਹੀ, ਮੈਂ ਬਣਾ ਰਹੀ ਬੇਸਨ ਦੇ ਲੱਡੂ। ਤਿੰਨ ਸੌ ਗ੍ਰਾਮ ਤਾਂ ਮੇਰੇ ਕੋਲ ਹੈਗਾ ਸੀ ਦਰਦਰਾ ਬੇਸਨ ਤੇ ਤਿੰਨ ਸੌ ਗ੍ਰਾਮ ਮੈਂ ਦੂਜਾ ਨੋਰਮਲ ਬੇਸਨ ਲੈ ਲਿਆ, ਮੈਂ ਜੋਕ ਕੇ ਲਿਆ। ਆਹ ਤਿੰਨ ਸੌ ਗ੍ਰਾਮ ਤੇ ਤਿੰਨ ਸੌ ਗ੍ਰਾਮ ਮੈਂ ਨੋਰਮਲ ਬਰੀਕ ਬੇਸਨ ਹੁੰਦਾ ਉਹ ਲੈ ਲਿਆ। ਤੇ ਘਿਓ ਮੈਂ ਕੜਾਹੀ ਵਿੱਚ ਪਾ ਲਿਆ, ਦੇਸੀ ਘਿਓ। ਤੇ ਇਹ 'ਚ ਵਿੱਚ ਹੁਣ ਪਾਵਾਂਗੇ ਆਪਾਂ ਬੇਸਨ, ਇਕੱਠਾ ਹੀ ਪਾਉਣਾ ਦੋਨੇ ਤਰ੍ਹਾਂ ਦਾ ਬੇਸਨ। ਤੇ ਘਿਓ ਹਮੇਸ਼ਾ ਸਟਾਰਟਿੰਗ ਵਿੱਚ ਘੱਟ ਰੱਖੋ, ਘਿਓ ਥੋੜ੍ਹਾ ਥੋੜ੍ਹਾ ਬਾਅਦ 'ਚ ਐਡ ਕਰੀ ਚਲੋ ਜੇ ਘੱਟ ਲੱਗਦਾ, ਪਰ ਜੇ ਸ਼ੁਰੂ 'ਚ ਹੀ ਜ਼ਿਆਦਾ ਪਾ ਲਿਆ ਤੁਹਾਡੀ ਰੈਸਪੀ ਖਰਾਬ ਹੋ ਜਾਊਗੀ ਪੱਕਾ, ਮੇਰਾ ਐਕਸਪੀਰੀਅੰਸ ਹੈ ਇਸ ਕਰਕੇ। ਇਹ ਮੈਂ ਦਰਦਰਾ ਬੇਸਨ ਨਾ ਫਰਿੱਜ ਵਿੱਚ ਰੱਖਿਆ ਹੋਇਆ ਸੀਗਾ, ਫਰਿੱਜ ਵਿੱਚ ਫਿਰ ਖਰਾਬ ਨਹੀਂ ਹੁੰਦਾ। ਹੁਣ ਘਿਓ ਘਟੂਗਾ ਮੈਂ ਬਾਅਦ 'ਚ ਪਾ ਦੂੰ, ਜੇ ਪਹਿਲਾਂ ਹੀ ਇਕੱਠਾ ਪਾ ਦੋ ਨਾ ਫਿਰ ਕਈ ਵਾਰ ਬਾਅਦ 'ਚ ਗੜਬੜ ਹੋ ਜਾਂਦੀ ਬੇਸਨ ਜ਼ਿਆਦਾ, ਫਿਰ ਬਾਅਦ 'ਚ ਹੋਰ ਐਡ ਕਰਨਾ ਪੈਂਦਾ ਹੈ ਨਾ, ਉਸ ਸਾਰੀ ਰੈਸਪੀ ਖਰਾਬ ਹੋ ਜਾਂਦੀ ਫਿਰ। ਇਸ ਕਰਕੇ ਘਿਓ ਮੈਂ ਕੋਲ ਹੀ ਰੱਖਿਆ ਹੋਇਆ ਵੀ ਮੈਨੂੰ ਲੱਗੂ ਘੱਟ ਆ, ਮੈਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਹੋਰ ਪਾਈ ਚੱਲੂੰਗੀ। ਬਲਾਈਂਡ ਬੰਦ ਕਰਾਂ ਫਿਰ ਕਲੀਅਰ ਨਹੀਂ ਆਉਂਦਾ ਹੈਗਾ। ਬੇਸਨ ਦੀ ਬਰਫੀ ਹੋਈ, ਲੱਡੂ ਹੋਈ, ਜੇ ਆਪਾਂ ਬੇਸਨ ਭੁੰਨਦੇ ਹਮੇਸ਼ਾ ਘਿਓ ਸਟਾਰਟਿੰਗ 'ਚ ਥੋੜ੍ਹੇ ਤੋਂ ਐਡ ਕਰੋ, ਇੱਕਦਮ ਇਕੱਠਾ ਨਾ ਪਾਓ ਕਦੇ ਵੀ, ਵੀ ਇੰਨੇ ਦਾ ਮੈਂ ਬਣਾ ਰਹੀ ਹਾਂ ਇੰਨਾ ਮੈਂ ਪਾ ਰਹੀ ਹਾਂ, ਨਹੀਂ ਮੈਂ ਘਿਓ ਨਾਪਿਆ ਵੀ ਨਹੀਂ ਹੈਗਾ, ਬਿਨਾਂ ਨਾਪੇ ਪਾ ਰਹੀ ਹਾਂ। ਵੀ ਪਾ ਦਾਂ।
ਸ਼ੁਰੂ ਵਿੱਚ ਤਾਂ ਆਪਾਂ ਨੂੰ ਲੱਗੂਗਾ ਵੀ ਘਿਓ ਘੱਟ ਹੈ, ਬੇਸਨ ਸਖਤ ਆ, ਹੈ ਨਾ, ਆਪਾਂ ਕੜਛੀ ਮਾਰ ਰਹੇ ਥੋੜ੍ਹਾ ਅਨਕੰਫਰਟੇਬਲ ਫੀਲ ਕਰਾਂਗੇ, ਪਰ ਜਿਵੇਂ ਜਿਵੇਂ ਬੇਸਨ ਭੁੰਨਦਾ ਜਾਊਗਾ, ਬੇਸਨ ਢਿੱਲਾ ਹੁੰਦਾ ਜਾਊ, ਘਿਓ ਨਿਕਲਦਾ ਜਾਊ ਉਹਦੇ ਵਿੱਚੋਂ।
ਬੇਸਨ ਭੁੰਨ ਚੁੱਕਿਆ, ਦੇਖੋ ਕਲਰ ਵੀ ਕਿੰਨਾ ਅੱਛਾ ਲਾਲੀ ਤੇ ਹੋ ਗਿਆ ਬੇਸਨ ਦਾ। ਹੁਣ ਇਹਨੂੰ ਮੈਂ ਕਰੂੰਗੀ ਠੰਡਾ, ਜਦੋਂ ਬਿਲਕੁਲ ਕੋਸਾ ਜਿਹਾ ਰਹਿ ਗਿਆ ਫਿਰ ਇਹਦੇ ਵਿੱਚ ਦੇਸੀ ਖੰਡ ਪਾਵਾਂਗੇ। ਦੇਸੀ ਖੰਡ ਊਂ ਤਾਂ ਲੱਡੂਆਂ 'ਚ ਬਰਾਬਰ ਦੀ ਪੈਂਦੀ ਹੁੰਦੀ ਹੈ, ਪਰ ਮੈਂ ਮਿੱਠਾ ਘੱਟ ਰੱਖੂੰਗੀ। ਜਿਵੇਂ ਇਹ ਹੋ ਗਿਆ ਤਿੰਨ ਸੌ, ਤਿੰਨ ਸੌ, ਛੇ ਸੌ ਗ੍ਰਾਮ, ਮੈਂ ਸਾਢੇ ਚਾਰ ਸੌ ਗ੍ਰਾਮ ਹੀ ਰੱਖੂੰਗੀ, ਵੱਧ ਤੋਂ ਵੱਧ ਪੰਜ ਸੌ ਗ੍ਰਾਮ, ਚਾਰ ਸੌ, ਸਾਢੇ ਚਾਰ ਸੌ ਗ੍ਰਾਮ ਵੀ ਚੱਲ ਜੂਗੀ। ਬਹੁਤਾ ਮਿੱਠਾ ਨਹੀਂ ਵਧੀਆ ਲੱਗਦਾ, ਮਿੱਠਾ ਹਲਕਾ ਹੀ ਰੱਖੂੰਗੀ। ਬਹੁਤ ਵਧੀਆ ਬੇਸਨ ਦੇਖੋ ਭੁੰਨ ਹੋ ਗਿਆ। ਘਿਓ ਵੀ ਮੈਂ ਵੱਤ ਸਿਰ ਦਾ ਪਾਇਆ, ਬਹੁਤ ਜ਼ਿਆਦਾ ਘਿਓ ਨਹੀਂ ਪਾਇਆ ਹੈਗਾ, ਨਹੀਂ ਤਾਂ ਕਈ ਵਾਰ ਬੇਸਨ ਭੁੰਨ ਕੇ ਬਹੁਤ ਪਤਲਾ ਹੋ ਜਾਂਦਾ, ਲਿਕੁਇਡ ਜਿਹਾ ਹੋ ਜਾਂਦਾ, ਉਹ ਇਹਦੀ ਸਿਚੁਏਸ਼ਨ ਨਹੀਂ ਹੈਗੀ ਵੀ ਲਿਕੁਇਡ ਜਿਹਾ। ਬਾਕੀ ਠੰਡਾ ਹੋ ਕੇ ਦੇਸੀ ਖੰਡ ਪਾ ਕੇ ਠੀਕ ਟੈਕਸਚਰ ਹੋ ਜਾਊਗਾ। ਹੁਣ ਆਪਾਂ ਇਹ 'ਚ ਦੁੱਧ ਵੀ ਪਾ ਸਕਦੇ, ਜ਼ਿਆਦਾ ਪਤਲਾ ਹੋ ਜਾਏ ਠੰਡਾ ਦੁੱਧ ਪਾ ਲਓ। ਹੁਣ ਨਹੀਂ, ਜਦੋਂ ਖੰਡ ਰਲਾਵਾਂਗੇ ਉਦੋਂ, ਬਾਕੀ ਦੁੱਧ ਨਾਲ ਸੈਟਿੰਗ ਵਧੀਆ ਹੋ ਜਾਊਗੀ ਇਹਦੀ। ਆਪਾਂ ਨੂੰ ਟ੍ਰਿਕਸ ਆਉਣੇ ਚਾਹੀਦੇ ਨੇ ਜੀ, ਆਪਣੀ ਚੀਜ਼ ਖਰਾਬ ਹੋ ਰਹੀ ਹੈ ਤਾਂ ਆਪਾਂ ਕੀ ਕਰਨਾ ਹੈ ਨਾ, ਕੋਈ ਚੀਜ਼ ਵਿਗੜ ਗਈ ਬਣਾਉਂਦੇ ਬਣਾਉਂਦੇ ਤਾਂ ਆਪਾਂ ਉਹ ਕਿਵੇਂ ਸੰਭਾਲਣੀ ਆ ਚੀਜ਼, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਔਰ ਖਾਸ ਕਰ ਇੰਨੇ ਸਾਲਾਂ ਦਾ ਐਕਸਪੀਰੀਅੰਸ ਬਾਅਦ ਇਹ ਚੀਜ਼ਾਂ ਆ ਜਾਣੀਆਂ ਚਾਹੀਦੀਆਂ ਨੇ, ਆ ਜਾਂਦੀਆਂ ਨੇ ਆਪਣੇ ਆਪ, ਗਲਤੀਆਂ ਕਰਕੇ ਆ ਜਾਂਦੀਆਂ। ਜਦੋਂ ਗਲਤੀਆਂ ਹੁੰਦੀਆਂ ਨਾ ਫਿਰ ਆਪਾਂ ਸਿੱਖ ਜਾਂਦੇ ਆਂਗੇ। ਹੁਣ ਜ਼ਿਆਦਾ ਪਤਲਾ ਹੋ ਜੇ ਦੁੱਧ ਵੀ ਪਾ ਸਕਦੇ, ਦੁੱਧ ਨਹੀਂ ਪਾਉਣਾ ਤੁਸੀਂ ਬੇਸਨ ਨੂੰ ਸੁੱਕਾ ਭੁੰਨ ਕੇ ਕੜਾਹੀ 'ਚ ਜਮਾਂ ਬਿਨਾਂ ਘਿਓ ਤੋਂ ਸੁੱਕਾ ਭੁੰਨ ਕੇ ਡਰਾਈ ਰੋਸਟ ਕਰਕੇ ਉਹ ਵੀ ਪਾ ਸਕਦੇ ਹੋ। ਕੱਚਾ ਨਾ ਪਾਇਓ, ਨਹੀਂ ਕੱਚਾ ਪਾਉਣਾ ਹੋਊਗਾ।
ਇਹ ਦੋ ਹੱਲ ਹੈਗੇ ਨੇ, ਜੇ ਲੱਡੂ ਨਾ ਬੰਨੇ ਜਾਣ, ਘਿਓ ਜ਼ਿਆਦਾ ਪੈ ਜੇ, ਤਾਂ ਤੁਸੀਂ ਦੋਨੇ ਬਹੁਤ ਵਧੀਆ ਆਪਸ਼ਨਸ ਨੇ। ਦੁੱਧ ਵੀ ਬੈਸਟ ਆ, ਦੁੱਧ ਨਾਲ ਵੀ ਬਾਈਂਡਿੰਗ ਬਹੁਤ ਵਧੀਆ ਹੋ ਜਾਂਦੀ ਨੇ, ਪਰ ਠੰਡਾ ਦੁੱਧ ਪਾਓ ਫਰਿੱਜ ਵਾਲਾ, ਉਹਦੇ ਨਾਲ ਵੀ ਲੱਡੂ ਬੰਨੇ ਜਾਂਦੇ ਨੇ। ਚੀਨੀ ਪਾਉਂਗੀ ਮੈਂ ਠੰਡਾ ਕਰਕੇ, ਹਾਲੇ ਤਾਂ ਗਰਮ ਆ, ਗੈਸ ਤਾਂ ਮੈਂ ਬੰਦ ਕਰਤਾ, ਪਰ ਇਹ 'ਚ ਮੈਂ ਖੁਰਚਣਾ ਮਾਰੀ ਜਾਂਦੀ ਹਾਂ, ਗਰਮ ਬਹੁਤ ਜ਼ਿਆਦਾ। ਹੁਣ ਰਵਿੰਦਰ ਆਏ ਨੇ ਘਰੇ, ਕਹਿੰਦੇ ਮੈਨੂੰ ਬਰਗਰ ਬਣਾ ਦਿਓ, ਉਹਨਾਂ ਨੂੰ ਬਣਾਉਣੀ ਬਰਗਰ। ਉਹ ਕਰ ਲਾਂ, ਇੱਕ ਹੀ ਸ਼ੈਲੋ ਫਰਾਈ ਕਰੂੰ ਪਹਿਲਾਂ। ਇਹਦੇ ਵਿੱਚ ਪਾ ਦਾਂਗੇ ਫਰੋਜ਼ਨ ਟਿੱਕੀ। ਬਣ ਰਿਹਾ, ਬਣ ਰਿਹਾ, ਬਣ ਰਿਹਾ, ਢੱਕਦਾ ਨਹੀਂ, ਉਹ ਬਾਹਰ ਛਿੱਟੇ ਨਹੀਂ ਪੈਂਦੇ। ਤੇ ਬਣ ਵੀ ਇੱਕੋ ਹੀ ਰਹਿ ਗਿਆ ਲਾਸਟ ਅੱਜ ਦਾ, ਮੈਨੂੰ ਲੱਗਦਾ ਡੇਟ ਵੀ ਅੱਜ ਦੀ ਹੈ ਇਹਦੀ, ਨਹੀਂ ਤਿੰਨ ਫਰਵਰੀ ਤੱਕ ਆ, ਤਾਂ ਇੱਕ ਇੱਕੋ ਹੀ ਬਣ ਰਹਿ ਗਿਆ, ਫਿਰ ਬਰਗਰਾਂ ਦਾ ਕੰਮ ਖਤਮ। ਇੱਦਾਂ ਨਿੱਕੇ ਨਿੱਕੇ ਕੰਮ ਸਾਰਾ ਦਿਨ ਨਹੀਂ ਮੁੱਕਦੇ। ਫਿਰ ਮੈਂ ਉਹਦੇ ਵਿੱਚ ਖੰਡ ਰਲਾਉਂਗੀ, ਬੇਸਨ 'ਚ ਲੱਡੂ ਵੱਟੂੰਗੀ, ਚਾਹ ਕਰੂੰਗੀ, ਇੰਨੇ ਸ਼ਾਮ ਦੀ ਦਾਲ ਸਬਜ਼ੀ ਟਾਈਮ ਹੋ ਜੂ, ਮੇਰੀ ਵਾਕ ਦਾ ਟਾਈਮ ਹੋ ਜੂ, ਕੰਮ ਚੱਲੀ ਜਾਂਦੇ ਨੇ। ਸਵੇਰੇ ਅੱਧਾ ਦਿਨ ਮੈਂ ਵਿਹਲੀ ਬੈਠੀ ਦੁਪਹਿਰ ਤੱਕ, ਦੁਪਹਿਰ ਤੋਂ ਬਾਅਦ ਲੰਚ ਕਰਨ ਤੋਂ ਬਾਅਦ ਫਿਰ ਮੈਂ ਬਿਜ਼ੀ ਹੋ ਗਈ ਕੰਮਾਂ ਵਿੱਚ।
ਔਰ ਇੱਧਰ ਬਰਗਰ ਬਣ ਕੇ ਤਿਆਰ ਆ। ਚਾਹੇ ਆਪਾਂ ਘਰੇ ਬਰਗਰ ਬਣਾਇਆ, ਸੁਣਨ 'ਚ ਬਰਗਰ ਲੱਗਦਾ ਅਨਹੈਲਦੀ, ਪਰ ਘਰੇ ਬਣਾਇਆ ਹੋਇਆ ਸਟਿਲ ਮਾਰਕੀਟ ਨਾਲੋਂ ਕਿਤੇ ਜ਼ਿਆਦਾ ਬੈਟਰ ਹੁੰਦਾ ਗਾ। ਔਰ ਇੱਧਰ ਜਿਹੜਾ ਬੇਸਣ ਭੁੰਨਿਆ ਸੀ ਆਪਾਂ ਲੱਡੂਆਂ ਲਈ, ਠੰਡਾ ਹੋ ਚੁੱਕਿਆ। ਬਸ ਇੰਨਾ ਠੰਡਾ ਕਰਨਾ ਆਪਾਂ ਈਜ਼ੀਲੀ ਬੇਸਣ ਨੂੰ ਹੱਥ ਲਾ ਸਕੀਏ ਅਤੇ ਕੜਾਹੀ ਨੂੰ ਹੱਥ ਲਾਈਏ, ਈਜ਼ੀਲੀ ਆਪਾਂ ਹੱਥ ਲਾ ਸਕੀਏ, ਗਰਮ ਨਾ ਹੋਵੇ, ਕੋਸਾ ਜਿਹਾ ਰਹਿ ਜੇ ਜਦੋਂ ਬਿਲਕੁਲ। ਅਤੇ ਉਹ ਇਹਦੇ ਵਿੱਚ ਮੈਂ ਪਾਤੀ ਦੇਸੀ ਖੰਡ। ਤੁਸੀਂ ਨੋਰਮਲ ਚੀਨੀ ਪੀਸੀ ਹੋਈ ਵੀ ਪਾ ਸਕਦੇ ਹੋ ਪੀਸ ਕੇ, ਦੇਸੀ ਖੰਡ ਹੈਗੀ ਸੀ ਮੇਰੇ ਕੋਲ, ਮੈਂ ਉਹ ਪਾਤੀ। ਚੀਨੀ ਮੈਂ ਬੇਸਣ ਤੋਂ ਘੱਟ ਲਈ, ਵੈਸੇ ਮਾਰਕੀਟ ਵਿੱਚ ਹਲਵਾਈ ਤਾਂ ਬਰਾਬਰ ਦਾ ਹੀ ਮਿੱਠਾ ਪਾਉਂਦੇ ਹੁੰਦੇ ਨੇ, ਪਰ ਹੁਣ ਆਪਾਂ ਇੰਨਾ ਮਿੱਠਾ ਪਸੰਦ ਨਹੀਂ ਕਰਦੇ ਹੈ ਨਾ, ਬਹੁਤ ਲਾਈਟ ਮਿੱਠਾ ਹਰ ਇੱਕ ਕੋਈ ਲਾਈਟ ਖਾਂਦਾ, ਤਾਂ ਉਸ ਕਰਕੇ ਮੈਂ ਚੀਨੀ ਘੱਟ ਲਈ। ਜਿਵੇਂ ਛੇ ਸੌ ਗ੍ਰਾਮ ਬੇਸਣ ਹੋ ਗਿਆ ਸੀ, ਇਹਦੇ ਵਿੱਚ ਮੈਂ ਚਾਰ ਸੌ ਸਾਢੇ ਚਾਰ ਸੌ ਦੇ ਕਰੀਬ ਹੀ ਮੈਂ ਚੀਨੀ ਲਈ ਹੈ। ਜਿੰਨੀ ਮੈਂ ਜੋਖੀ ਸੀ ਚੀਨੀ, ਉਹਦੇ ਵਿੱਚੋਂ ਮੈਂ ਸਟਿਲ ਹੋਰ ਬਚਾ ਲਈ। ਮੈਨੂੰ ਲੱਗਿਆ ਪਾਉਣ ਵੇਲੇ ਕਿ ਮਿੱਠਾ ਬਹੁਤ ਨਾ ਹੋ ਜਾਏ, ਕਿਉਂਕਿ ਘਿਓ 'ਚ ਵੀ ਮਿਠਾਸ ਜਿਹੀ ਹੁੰਦੀ ਹੈ। ਹੁਣ ਦੇਖੋ ਮਿਕਸ ਕਰਕੇ ਇੱਦਾਂ ਕੁਛ ਮਟੀਰੀਅਲ ਹੋ ਗਿਆ, ਲੱਡੂ ਨਹੀਂ ਬਣਦੇ ਹੈਗੇ। ਇਹਦੇ ਵਿੱਚ ਮੈਂ ਪਾ ਰਹੀ ਹਾਂ ਦੁੱਧ ਠੰਡਾ ਫਰਿੱਜ ਵਾਲਾ, ਔਰ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ। ਜਿਵੇਂ ਹੁਣ ਠੰਡ ਆ, ਠੰਡ ਦੇ ਵਿੱਚ ਲੱਡੂ ਉਹ ਵੀ ਥੋੜ੍ਹੇ ਜ਼ਿਆਦਾ ਟਾਈਟ ਹੋ ਜਾਂਦੇ ਨੇ, ਕਿਉਂਕਿ ਦੇਸੀ ਘਿਓ ਜਿਹੜਾ ਜੰਮ ਜੰਮ ਜਾਂਦਾ, ਅਤੇ ਗਰਮੀ ਦੇ ਵਿੱਚ ਤੁਸੀਂ ਉਸ ਹਿਸਾਬ ਨਾਲ ਪਾ ਸਕਦੇ ਹੋ। ਦੁੱਧ ਬਹੁਤ ਵਧੀਆ ਆਪਸ਼ਨ ਹੈ, ਜੇ ਤੁਹਾਨੂੰ ਲੱਗ ਲੱਗਦਾ ਵੀ ਲੱਡੂ ਨਹੀਂ ਬਣ ਰਹੇ ਹੈਗੇ, ਠੰਡਾ ਦੁੱਧ ਪਾ ਕੇ ਮਟੀਰੀਅਲ ਨੂੰ ਇੱਕ ਵਾਰ ਮਿਕਸ ਜਿਹਾ ਕਰ ਦਿਓ, ਜਾਂ ਫਿਰ ਤੁਸੀਂ ਬੇਸਣ ਨੂੰ ਸੁੱਕਾ ਭੁੰਨ ਕੇ, ਬਿਨਾਂ ਘਿਓ ਤੋਂ ਭੁੰਨ ਕੇ ਡਰਾਈ ਰੋਸਟ ਕਰਕੇ ਉਹ ਵੀ ਐਡ ਕਰ ਸਕਦੇ ਹੋ। ਅਤੇ ਹੁਣ ਲੱਡੂ ਦੇਖੋ ਈਜ਼ੀਲੀ ਬਣ ਜਾਣਗੇ, ਔਰ ਘਰੇ ਬਣਾਏ ਹੋਏ ਲੱਡੂ ਬਹੁਤ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਔਰ ਦੇਸੀ ਘਿਓ ਤਾਂ ਵੈਸੇ ਵੀ ਸਵਾਦ ਲੱਗਦੇ ਨੇ। ਕੋਈ ਮਿਠਾਈ ਦੇਸੀ ਘਿਓ 'ਚ ਬਣਾਈ ਬਹੁਤ ਵਧੀਆ ਲੱਗਦੇ ਆ। ਦੇਖੋ ਲੱਡੂ ਬਣ ਕੇ ਤਿਆਰ ਨੇ, ਈਜ਼ੀਲੀ ਬਣ ਰਹੇ ਨੇ ਲੱਡੂ। ਊਂ ਬਣ ਜਾਂਦੇ ਆ, ਪਰ ਬਣਾ ਕੇ ਰੱਖ ਜਾਂਦੇ ਨਾ ਫਲੈਟ ਜਿਹੇ ਹੋ ਜਾਂਦੇ ਨੇ, ਥੱਲੇ ਥੱਲੇ ਨੂੰ ਬੈਠੀ ਜਾਂਦੇ ਹੁੰਦੇ ਨੇ ਫਿਰ। ਅਤੇ ਦੁੱਧ ਪਾ ਕੇ ਥੋੜ੍ਹਾ ਜਿਹਾ ਮਟੀਰੀਅਲ ਕੀ ਹੁੰਦਾ ਆਪਣਾ ਬੇਸਣ ਨਾ ਟਾਈਟ ਜਿਹਾ ਹੋ ਜਾਂਦਾ ਗਾ, ਅਤੇ ਲੱਡੂ ਬਹੁਤ ਵਧੀਆ ਬਣ ਜਾਂਦੇ ਨੇ। ਫਿਰ ਆਪਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਲੱਡੂ ਵੱਟਣ ਵਿੱਚ। ਦੇਖੋ ਬਹੁਤ ਵਧੀਆ ਸੋਹਣੇ ਸਾਫ ਸੁਥਰੇ ਜਿਹੇ ਲੱਡੂ ਬਣ ਰਹੇ ਨੇ।
ਬੇਸਣ ਦੇ ਲੱਡੂ ਬਣ ਕੇ ਤਿਆਰ ਨੇ, ਕਿੰਨੇ ਸੋਹਣੇ ਲੱਗ ਰਹੇ ਨੇ ਤੇ ਖਾਣ 'ਚ ਸਵਾਦ।
ਕਿੰਨੇ ਵਧੀਆ ਲੱਗ ਰਹੇ ਨੇਗੇ। ਤੇ ਨਵੀਂ ਪਰਾਤ 'ਚ ਆਪਾਂ ਪਹਿਲਾਂ ਮਿੱਠਾ ਵੀ ਪਾਤਾ, ਇਹ ਵੀ ਹੋ ਗਿਆ। ਪਰਾਤ 'ਚ ਵੀ ਮਿੱਠਾ ਪੈ ਗਿਆ, ਮਿੱਠੀ ਚੀਜ਼ ਬਣ ਗਈ। ਤੇ ਲੱਡੂ ਵੀ ਘਰੇ ਬਣਾਏ ਤਾਂ ਬਹੁਤ ਟੇਸਟੀ ਲੱਗਦੇ ਨੇ, ਰੜੇ ਹੀ ਬੇਸਣ ਦੇ। ਤੇ ਮੈਂ ਚੀਨੀ ਉਹ ਤਾਂ ਮੈਂ ਜੋਖ ਲਈ ਸੀ ਪੰਜ ਸੌ ਗ੍ਰਾਮ, ਫਿਰ ਵੀ ਮੈਂ ਇੰਨੀ ਕੁ 'ਚੋਂ ਬਚਾ ਲਈ। ਮੈਨੂੰ ਲੱਗਿਆ ਵੀ ਜ਼ਿਆਦਾ ਨਾ ਹੋ ਜੇ ਮਿੱਠਾ, ਕਿਉਂਕਿ ਹੁਣ ਹਰ ਇੱਕ ਕੋਈ ਲਾਈਟ ਮਿੱਠਾ ਖਾਂਦਾ। ਵੈਸੇ ਵੀ ਘਰ ਦੇ ਦੇਸੀ ਘਿਓ 'ਚ ਇੱਕ ਨੈਚੁਰਲ ਜਿਹੀ ਮਿਠਾਸ ਜਿਹੀ ਹੁੰਦੀ ਆ, ਤੇ ਇਸ ਕਰਕੇ ਮੈਨੂੰ ਲੱਗਿਆ ਮਿੱਠਾ ਘੱਟ ਹੀ ਰੱਖਾਂ, ਫਿਰ ਮਿੱਠਾ ਮੈਂ ਥੋੜ੍ਹਾ ਜਿਹਾ ਬਚਾ ਲਿਆ। ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਘਰ ਦੇ ਬਣੇ ਲੱਡੂ। ਅੱਧਾ ਦਰਦਰਾ ਬੇਸਣ, ਅੱਧਾ ਨੋਰਮਲ ਬੇਸਣ ਪਾ ਲਓ, ਅੱਧਾ ਅੱਧਾ ਕਰਕੇ ਪਾ ਲਓ, ਬਹੁਤ ਵਧੀਆ ਬਣਦੇ ਨੇਗੇ। ਟਾਈਮ ਹੋ ਗਿਆ ਸਾਢੇ ਚਾਰ ਦਾ। ਹੁਣ ਮੈਂ ਕਰਦੀ ਸ਼ਾਮ ਦੀ ਸਬਜ਼ੀ ਤਿਆਰੀ। ਸ਼ਾਮ ਨੂੰ ਬਣਾਉਂਗੀ ਐਗ ਕਰੀ। ਇਕੱਲੀ ਮੈਂ ਗ੍ਰੇਵੀ ਬਣਾ ਕੇ ਰੱਖ ਦਿੰਦੀ ਹੁਣ, ਐਗ ਮੈਂ ਵਾਕ ਕਰਕੇ ਆ ਕੇ ਉਬਾਲ ਕੇ ਫਿਰ ਪਾ ਦੂੰਗੀ ਉਹਦੇ ਵਿੱਚ, ਤੇ ਇੰਨੀ ਗ੍ਰੇਵੀ ਬਣੂਗੀ। ਫਿਰ ਮੈਂ ਭਾਂਡੇ ਮਾਂਜੂਗੀ, ਹਜੇ ਭਾਂਡੇ ਹੀ ਮਾਂਜਣ ਵਾਲੇ ਪਏ ਨੇ। ਮੈਂ ਕਿਹਾ ਇੱਕ ਵਾਰ ਤੜਕਾ ਲਾ ਕੇ ਇਹਨੂੰ ਕਵਰ ਕਰਕੇ ਰੱਖ ਦਿੰਦੀ ਹਾਂ, ਇਹ ਬਣੀ ਚੱਲੂਗੀ, ਮੈਂ ਭਾਂਡੇ ਮਾਂਜੀ ਚੱਲੂਗੀ। ਫਿਰ ਸਾਢੇ ਚਾਰ ਹੋ ਗਏ। ਮੈਨੂੰ ਮੇਰਾ ਟਾਰਗੇਟ ਆ ਮੈਂ ਪੰਜ ਵਜੇ ਤੱਕ ਕਿਚਨ ਚੋਂ ਫ੍ਰੀ ਹੋ ਜਾ, ਪੰਜ ਵਜੇ ਮੈਂ ਵਾਕ ਕਰਨ ਚੱਲ ਜਾ। ਕੱਲ੍ਹ ਮੈਂ ਲਸਣ ਛਿੱਲੀ ਸੀ ਬਹਿ ਕੇ, ਉਹ ਸੁੱਕ ਜੇ ਗਈ ਹੁਣ ਲਸਣ ਨਾ, ਉਹ ਛਿਲਕਾ ਬਹੁਤ ਬੜੀ ਜਲਦੀ ਉਤਰ ਜਾਂਦਾ। ਤੇ ਪਾਤਾ ਥੋੜ੍ਹਾ ਜਿਹਾ ਅਦਰਕ, ਸਟਰੋਂਗ ਫਲੇਵਰ ਵੀ ਨਾ ਹੋ ਜਾਵੇ, ਫਿਰ ਕਹਿਣਗੇ ਕੀ ਚੀਜ਼ ਜ਼ਿਆਦਾ ਪਾਤੀ, ਕੀ ਚੀਜ਼ ਜ਼ਿਆਦਾ ਪਾਤੀ। ਉਹਦੀ ਪਤਾ ਲੱਗ ਜਾਂਦਾ ਜੇ ਕੋਈ ਚੀਜ਼ ਮਾੜੀ ਜਿਹੀ ਲਸਣ ਜਾਂ ਅਦਰਕ ਜ਼ਿਆਦਾ ਪੈ ਜੇ। ਪਿਆਜ਼, ਥੋੜ੍ਹੀ ਜਿਹੀ ਗ੍ਰੇਵੀ ਹੁਣ ਹੁੰਦੀ ਬਣਾਉ ਬਸ ਮੈਂ। ਟਮਾਟਰ ਹਲੇ ਆਲੂ ਪਿਆਜ਼ ਟਮਾਟਰ ਲਿਆਂਦੇ ਪਏ ਦਵਿੰਦਰ ਨੇ ਮਾਨਸਾ ਤੋਂ, ਉਹ ਵੀ ਮੈਂ ਦੇਖੇ ਲਿਫਾਫਿਆਂ 'ਚ, ਉਹ ਵੀ ਕੱਢ ਕੇ ਰੱਖਣੇ ਨੇਗੇ। ਖੜੀ ਖੜੀ ਥੱਕ ਗਈ ਹੁਣ। ਚੇਅਰ ਪਈ ਸੀ ਇੱਥੇ ਲੋਬੀ 'ਚ, ਚੇਅਰ ਖਿੱਚ ਕੇ ਇੱਥੇ ਬੈਠੀ ਆ। ਕੁਕਿੰਗ ਕਰਨੀ ਕੋਈ ਸੌਖੀ ਗੱਲ ਨਹੀਂ। ਕੁਕਿੰਗ ਕਰਨ ਲਈ ਬਾਹਾਂ 'ਚ ਵੀ ਜਾਨ ਹੋਣੀ ਚਾਹੀਦੀ ਥੋੜ੍ਹੇ ਖੁਰਚਣੇ ਕੜਛੀਆਂ ਮਾਰਨ ਵਾਸਤੇ, ਤੇ ਖੜ੍ਹੇ ਰਹਿਣ ਵਾਸਤੇ ਲੱਤਾਂ 'ਚ ਵੀ ਜਾਨ ਹੋਣੀ ਚਾਹੀਦੀ। ਜਾਨ ਨਾਲ ਕੁਕਿੰਗ ਹੁੰਦੀ, ਬਿਨਾਂ ਜਾਨ ਤੋਂ ਹੁੰਦੀ। ਜ਼ੋਰ ਦਾ ਕੰਮ ਹੁੰਦਾ ਕੁਕਿੰਗ ਦਾ ਵੀ। ਹਾਜ਼ਰੀ ਭਰਨੀ, ਖੜ੍ਹੇ ਰਹਿਣਾ ਲੱਤਾਂ 'ਤੇ ਭਰ ਦੇ ਕੇ, ਬਾਹਾਂ 'ਚ ਕੜਛੀ ਮਾਰੀ ਚਲੋ, ਖੁਰਚਣਾ ਮਾਰੀ ਚਲੋ, ਫੇਰ ਕੁਕਿੰਗ ਹੁੰਦੀ ਹੈ। ਥੋੜ੍ਹਾ ਜਿਹਾ ਵੀ ਤੁਸੀਂ ਕਰਛ ਕੜਛੀ ਮਾਰਨੀ ਛੱਡ ਦੋਗੇ ਨਾ, ਉੱਥੇ ਥੋੜ੍ਹੀ ਚੀਜ਼ ਖਰਾਬ ਹੋ ਜਾਊਗੀ। ਇਸ ਕਰਕੇ ਜਾਨ ਹੋਣੀ ਜ਼ਰੂਰੀ ਹੈ ਕੁਕਿੰਗ ਵਾਸਤੇ, ਲੱਤਾਂ ਬਾਹਾਂ 'ਚ ਜ਼ਰੂਰ ਜਾਨ ਹੋਣੀ ਚਾਹੀਦੀ ਹੈ ਜੇ ਕੁਕਿੰਗ ਕਰਨ ਦਾ ਆਪਾਂ ਸ਼ੌਂਕ ਰੱਖਦੇ ਹਾਂ। ਕੁਕਿੰਗ ਕਰਨੀ ਵੀ ਸੌਖੀ ਗੱਲ ਨਹੀਂ, ਕਹਿ ਦੇਣਾ ਸੌਖੀ ਆ, ਚੀਜ਼ ਐਂ ਬਣ ਜੂ, ਮੂੰਹ ਨਾਲ ਬੋਲ ਕੇ ਆਪਾਂ ਕਹਿ ਦੇਣਾ ਅੱਛਾ ਇਹਨੂੰ ਐਂ ਕਰ ਲਓ, ਐਂ ਕਰ ਲਓ, ਬਸ ਇੰਨਾ ਕੀ ਆ। ਕਹਿਣ ਤੇ ਕਰਨ 'ਚ ਬਹੁਤ ਫਰਕ ਹੁੰਦਾ। ਕੀ ਪਾਵਾਂ ਹੋਰ ਮੈਂ? ਟਮਾਟਰ ਜ਼ਿਆਦਾ ਪਾਵਾਂ ਗ੍ਰੇਵੀ ਵਿੱਚ। ਚਲੋ ਜੀ, ਬਹੁਤ ਇੰਨੀ ਗ੍ਰੇਵੀ ਸਾਨੂੰ। ਇਹਨਾਂ ਨੂੰ ਕਰਕੇ ਬੰਦ ਰੱਖ ਦਿੰਦੇ ਫਰਿੱਜ ਵਿੱਚ ਤੇ ਫਟਾਫਟ ਕਾਹਲੀ ਕਾਹਲੀ ਹੱਥ ਚਲਾਉਣੇ ਹੁਣ। ਟਾਈਮ ਹੋ ਗਿਆ ਪੰਜ ਵਜੇ ਦਾ, ਜਮਾਂ ਸਹੀ ਪੰਜ। ਆ ਦੇਖੋ, ਜਮਾਂ ਸਹੀ ਪੰਜ ਵੱਜ ਕੇ ਇੱਕ ਮਿੰਟ ਹੋ ਗਿਆ ਤੇ ਮੈਂ ਆ ਗਈ ਬਾਹਰ ਸੈਰ ਕਰਨ।
ਧੁੰਦ ਧੁੰਦ, ਹਜੇ ਵੀ ਧੁੰਦ ਧੁੰਦ ਦਿਖ ਰਿਹਾ, ਬਿਲਕੁਲ ਧੁੱਪ ਨਿਕਲੀ ਹੈਗੀ। ਸਵੇਰ ਦਾ ਹੀ ਮੌਸਮ ਹੀ ਹੋਇਆ ਪਿਆ ਧੁੰਦ ਹੀ ਧੁੰਦ। ਤਾਂ ਆਪਾਂ ਆ ਗਏ ਵਾਕ ਕਰਨ, ਸਬਜ਼ੀ ਬਣਾਈ, ਆਟਾ ਮੈਂ ਜਾ ਕੇ ਗੁੰਦੂੰਗੀ, ਗ੍ਰੇਵੀ ਬਣਾਤੀ, ਬਸ ਐਗਸ ਜਾ ਕੇ ਬੋਇਲ ਕਰਕੇ ਗ੍ਰੇਵੀ 'ਚ ਪਾ ਦੂੰਗੀ। ਬਾਹਰ ਕਰਦੇ ਹਾਂ ਸੈਰ। ਸੈਰ ਕੋਈ ਮੈਂ ਐਂ ਨਹੀਂ ਕਰਦੀ ਮੈਂ ਪਤਲੀ ਰਹਾਂ, ਮੇਰਾ weight ਨਾ ਵਧੇ। ਇੱਕ ਤਾਂ ਆਦਤ ਪੈ ਗਈ ਸੈਰ ਕਰਨ ਦੀ, ਅਤੇ ਇੱਕ ਨਾ ਆਪਦੇ ਆਪ ਨੂੰ ਬਹੁਤ ਲਾਈਕ ਆਪਾਂ ਐਂ ਲੱਗਦਾ ਵੀ ਸੈਰ ਕਰਕੇ ਮੈਂ ਸਟਰੈਸ ਫਰੀ ਹੋ ਗਈ, ਮੇਰੇ ਸਾਰੇ ਟੈਨਸ਼ਨਾਂ ਦੂਰ ਹੋ ਗਈਆਂ, ਮੈਨੂੰ ਅੱਛਾ ਲੱਗਦਾ ਬਹੁਤ, ਮੇਰਾ ਮਾਇੰਡ ਫਰੈਸ਼ ਹੋ ਜਾਂਦਾ ਸੈਰ ਕਰਕੇ। ਮੈਂ ਤਾਂ ਸੈਰ ਕਰਦੀ ਹੁੰਦੀ ਹਾਂ। ਜਿੱਦੇ ਨਾ ਕਰਾਂ ਕੋਈ ਐਂ ਥੋੜ੍ਹਾ ਵੀ ਮੇਰਾ weight ਵੱਧ ਜੂਗਾ, ਨਹੀਂ, ਆਦਤ ਬਣ ਜਾਂਦੀ ਆ। ਅਤੇ ਬਾਕੀ ਉਵੇਂ ਇੱਕ ਆਪਣੇ ਆਪ ਨੂੰ ਐਂ ਕਹਿ ਲਓ ਮੋਟੀਵੇਸ਼ਨ ਮਿਲਦੀ ਆ, ਮਾਇੰਡ ਫਰੈਸ਼ ਹੋ ਜਾਂਦਾ ਸੈਰ ਕਰਕੇ, ਤਾਂ ਵਧੀਆ ਲੱਗਦਾ ਮੈਨੂੰ ਸੈਰ ਕਰਨਾ। ਇੱਕ ਅੱਧਾ ਦਿਨ, ਦੋ ਦਿਨ ਨਹੀਂ ਵੀ ਹੁੰਦੀ ਤਾਂ ਵੀ ਕੋਈ ਗੱਲ ਨਹੀਂ। ਜਿਸ ਦਿਨ ਮੇਰਾ ਨਹੀਂ ਮਨ ਹੁੰਦਾ, ਕੋਈ ਦੁਖਦਾ, ਮੈਂ ਨਹੀਂ ਵੀ ਕਰਦੀ। ਪਰ ਜਿਹੜਾ ਸੈਰ ਕਰਕੇ ਫੀਲਿੰਗ ਆਉਂਦੀ ਹੈ, ਆਦਤ ਲੱਗਦੀ ਹੈ ਨਾ ਆਪਾਂ ਨੂੰ, ਉਹ ਫਿਰ ਆਪਾਂ ਹੀ ਸਮਝ ਸਕਦੇ ਹਾਂ ਵੀ ਇੱਕ ਦਿਨ ਸੈਰ ਨਾ ਕਰੋ ਫਿਰ ਐਂ ਲੱਗਦਾ ਅੱਜ ਵੀ ਕੁਛ ਕੰਮ ਮਿਸਿੰਗ ਆ, ਮਿਸਿੰਗ ਆ, ਮੈਂ ਕੁਛ ਕਰਿਆ ਨਹੀਂ ਗਾ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਬਹੁਤ ਵੱਡੀ ਵੀਡੀਓ ਬਣ ਗਈ ਅੱਜ। ਅਤੇ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।